ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt channel ਤੇ ਤੁਹਾਡਾ ਸਵਾਗਤ ਆ। ਤੇ ਇਹ ਜੀ ਆਪਣਾ ਇੱਕ ਹੋਰ ਨਵਾਂ ਵਲੌਗ। ਤੇ ਅਸੀਂ ਗਈਆਂ ਸੀ ਦਰਾਣੀ ਜਠਾਣੀ Roop square ਲੁਧਿਆਣਾ, ਉੱਥੋਂ ਕੱਪੜੇ ਲੈਣ ਗਏ ਸੀ ਅਸੀਂ। ਸੇਲ ਲੱਗੀ ਹੋਈ, ਬਹੁਤੇ ਜਾਣਿਆਂ ਨੂੰ ਸ਼ਾਇਦ ਪਤਾ ਵੀ ਹੋਊਗਾ ਕਿ ਯਾਰ ਨਹੀਂ ਵੀ। ਤੇ ਉਹ ਸੇਲ ਜਿਹੜੀ ਆ ਉਹ ਇੱਕ ਮਹੀਨਾ ਲਗਾਤਾਰ ਚੱਲਦੀ ਆ Roop square ਵਾਲਿਆਂ ਦੇ। ਫਰਵਰੀ ਤੋਂ ਸ਼ੁਰੂ ਹੁੰਦੀ ਤੇ ਮਾਰਚ ਤੱਕ ਤਕਰੀਬਨ ਉਹ ਸੇਲ ਜਿਹੜੀ ਉਹ ਚੱਲਦੀ ਆ। ਤਾਂ ਅਸੀਂ ਇਹ ਸੂਟ ਲੈ ਕੇ ਆਈਆਂ ਉੱਥੋਂ ਸੇਲ ਚੋਂ, ਦਿਖਾ ਦਿਓ ਉਹਨਾਂ ਨੂੰ। ਇਹ ਸੂਟ ਲੈ ਕੇ ਆਈਆਂ ਤੇ ਤੁਹਾਨੂੰ ਦਿਖਾਉਂਦੇ ਕਿੱਦਾਂ ਦੇ ਸੂਟ ਆ। ਪਹਿਲਾਂ ਇਹ ਵਾਲਾ ਸੂਟ ਆ ਤੇ ਤੁਹਾਨੂੰ ਪ੍ਰਾਈਸ ਟੈਗ ਦੇ ਨਾਲ ਦੱਸਾਂਗੇ। ਮਤਲਬ ਕਿ ਕਈ ਲੋਕੀ ਬਹੁਤ ਦੂਰੋਂ ਜਾਂਦੇ ਆ ਸੇਲ ਵਿੱਚ, ਪਰ ਉਹ ਚੀਜ਼ ਕਈ ਵਾਰੀ ਨਹੀਂ ਮਿਲਦੀ, ਕਿਉਂਕਿ ਹਰ ਇੱਕ ਦੀ ਆਪਣੀ ਆਪਣੀ ਚੁਆਇਸ ਹੁੰਦੀ ਆ। ਇਸ ਕਰਕੇ ਤੁਹਾਨੂੰ ਦੱਸਦੇ ਆ, ਸਟੱਫ ਵੀ ਦੱਸਦੇ ਆ, ਜਿਹੜੇ ਸਸਤੇ ਸੂਟ ਉਹਨਾਂ ਦਾ ਸਟੱਫ ਜਿਹੜਾ ਉਹ ਕਿੱਦਾਂ ਦਾ। ਤੇ ਇਹ ਆ ਜੀ ਇਹਦਾ ਦੁਪੱਟਾ ਸੂਟ ਦਾ। ਕਹਾਂ ਬੈਠੋਗੇ? ਇਹ ਦੁਪੱਟਾ ਮਤਲਬ ਕਿ ਪੂਰਾ ਸੂਟ ਤੋਂ ਦਿਖਾਉਣੀ ਪਹਿਲਾਂ। ਇਹ ਆ ਜੈਂਪਰ ਇਹ ਸੂਟ ਦਾ, ਇਹ ਜੈਂਪਰ ਆ, ਮਤਲਬ ਕਿ ਕਿਤੇ ਕਿਤੇ ਇਹਦੇ ਸਟੋਨ ਲੱਗਾ ਹੋਇਆ ਤੇ ਪਿਓਰ ਕਾਟਨ ਚ ਆ ਜੈਂਪਰ, ਪਿਓਰ ਕਾਟਨ ਦੇ ਵਿੱਚ। ਤੇ ਇਹ ਇਹਦੀ ਸਲਵਾਰ ਆ, ਸਲਵਾਰ ਹੈਗੀ ਆ 2.5 ਮੀਟਰ। ਤੇ ਇਹ ਇਹਦੀ ਬਾਟਮ ਆ, ਬਾਟਮ ਕਹ ਲਓ ਸਲਵਾਰ ਕਹ ਲਓ, ਇਹ ਹੈਗੀ ਆ ਜੀ 2.5 ਮੀਟਰ ਇਹਦੇ ਨਾਲ। ਤੇ ਇਹ ਹੈਗਾ ਜੀ ਇਹਦਾ ਦੁਪੱਟਾ। ਤੇ ਇਹ ਸੂਟ ਦੀ ਪ੍ਰਾਈਸ ਹੈਗੀ ਆ, ਮਨੀ ਲਾਗੇ ਦਿਖਾ ਦਿਓ, 390, 390 ਰੁਪਏ ਦਾ ਸੂਟ ਆ ਇਹੋ, ਇਹ ਵਾਲਾ 390 ਰੁਪਏ ਦਾ। ਫਿਰ ਸੈਕਿੰਡ ਸੂਟ ਇਹ ਵਾਲਾ, ਇਹ ਆ ਜੀ ਜੈਂਪਰ, ਇਹ ਪਿਓਰ ਕਾਟਨ ਆ, ਐਨ ਪਿਓਰ ਕਾਟਨ। ਇੱਕ ਫਲਾਵਰ ਇਹਦੇ ਇੱਥੇ ਆ, ਇੱਕ ਇਹ ਫਲਾਵਰ, ਇੱਕ ਇਹ ਵਾਲਾ ਫਲਾਵਰ, ਪਿਓਰ ਕਾਟਨ ਹੈ ਉਹ। ਤੇ ਇਹ ਇਹਦੀ ਆ ਕਾਟਨ ਦੀ ਸਲਵਾਰ, ਸਲਵਾਰ ਵੀ ਪਿਓਰ ਕਾਟਨ 'ਚ ਆ। ਤੇ ਇਹ ਹੈ ਜੀ ਇਹਦਾ ਦੁਪੱਟਾ, ਦੁਪੱਟਾ ਬਹੁਤ ਸੋਹਣਾ। ਇਹ ਦੁਪੱਟਾ ਜਿਹੜਾ ਇਹ ਹਾਫ ਪਿਓਰ ਦਾ, ਇਹ ਹਾਫ ਪਿਓਰ ਦਾ ਦੁਪੱਟਾ, ਦੁਪੱਟਾ ਬਹੁਤ ਹੀ ਸੋਹਣਾ, ਹਾਫ ਪਿਓਰ ਦਾ ਇਹ ਦੁਪੱਟਾ ਵਾ। ਤੇ ਇਹ ਸੂਟ ਹੈਗਾ ਵਾ ਜੀ, ਇਹ ਹੈਗਾ ਜੀ 640 ਰੁਪਏ ਦਾ, 640।
ਇਹ ਹੈ ਜੀ ਤੀਜਾ ਸੂਟ। ਇਹ ਹੈਗਾ ਜੀ ਇਹ ਵਾਲਾ, ਬੜਾ ਹੀ ਸੋਹਣਾ ਕਲਰ ਹੈ ਉਹ, ਗ੍ਰੀਨ ਜਿਹਾ, ਮਹਿੰਦੀ ਗ੍ਰੀਨ ਜਿਹਾ। ਇਹ ਹੈਗਾ ਜੀ ਜੈਂਪਰ, ਇਹ ਜੈਂਪਰ ਹੈ। ਇਹ ਜੈਂਪਰ ਦੇ ਸਾਰੇ ਕਿਤੇ ਲੱਗੇ ਹੋਏ ਸੀਕੁਐਂਸ ਜੇ। ਇਹ ਸਾਰੇ ਸੂਟ ਮੇਰੀ ਦਰਾਣੀ ਦੇ ਆ, ਮਤਲਬ ਜਿਹੜੀ ਮੇਰੇ ਨਾਲ ਆਈ ਹੈ, ਇਹ ਸਾਰੇ ਉਹਦੇ ਸੂਟ ਆ। ਪਹਿਲਾਂ ਜਿਹੜੀ ਮਤਲਬ ਅਸੀਂ ਸ਼ਾਪਿੰਗ ਕੀਤੀ ਦੋਨਾਂ ਜਾਣੀਆਂ ਨੇ। ਤੇ ਇਹ ਆ ਇਹਦੀ ਬਾਟਮ, ਇਹ ਵਾਲੀ ਬਾਟਮ। ਮਤਲਬ ਕੁਛ ਉਹਨੇ ਆਪਣੀ ਸੱਸੂ ਮਾਂ ਲਈ ਖਰੀਦੇ ਆ, ਕੁਛ ਉਹਨੇ ਆਪਣੇ ਲਈ ਖਰੀਦੇ ਆ, ਮਤਲਬ ਮਿਕਸ ਜੇ ਲੈ ਲਏ, ਜਿਹਨੇ ਵੀ ਮਤਲਬ ਜਿਹੜਾ ਲੈਣਾ ਹੋਇਆ ਸੂਟ ਉਹ ਲੈ ਸਕਦਾ। ਇਹ ਹੈ ਇਹਦਾ ਕਾਟਨ ਦਾ ਦੁਪੱਟਾ, ਪਿਓਰ ਕਾਟਨ ਦਾ ਦੁਪੱਟਾ ਹੈ ਇਹ, ਪਿਓਰ ਕਾਟਨ ਦਾ ਦੁਪੱਟਾ। ये देखिए जी, प्योर कॉटन का दुपट्टा है ਇਹ, ਪਿਓਰ ਕਾਟਨ ਦਾ ਦੁਪੱਟਾ। ਤੇ ਇਹ ਦੱਸਦੇ ਤੁਹਾਨੂੰ ਕਿੰਨੇ ਦਾ ਆਇਆ। ਇਹ ਆਇਆ ਸਿਰਫ 270 ਰੁਪਏ ਦਾ, ਓਨਲੀ 270। ਘਰ ਪਾਉਣ ਨੂੰ ਕੋਈ ਮਾੜੇ ਸੂਟ ਨਹੀਂ ਆ ਵਾਲੇ ਪਿਓਰ ਦੇ। 270 ਰੁਪਏ ਦਾ ਹੁੰਦਾ ਕੀ ਆ ਨਾ ਮਨਵੀਰ? ਤੇ ਇਹ ਨੈਕਸਟ ਸੂਟ, ਇਹ ਹੈਗਾ ਬਹੁਤ ਹੀ ਸੋਹਣਾ ਕਲਰ, ਰੈੱਡ ਜਿਹਾ, ਪਰਪਲ ਜਿਹਾ, ਐਦਾਂ ਦਾ। ਇਹ ਹੈ ਜੀ ਜੈਂਪਰ, ਇਹ ਉੱਤੇ ਬਣੇ ਹੋਏ ਇਹਦੇ ਫਲਾਵਰ, ਮਤਲਬ ਕਿ ਜਿਹੜੇ ਫਲਾਵਰਾਂ ਨੂੰ ਹਾਈਲਾਈਟ ਕੀਤਾ ਹੋਇਆ ਫਲਾਵਰਸ ਨੂੰ। ਤੇ ਇਹ ਇਹਦੀ ਕਾਟਨ ਦੀ ਸਲਵਾਰ 2.5 ਮੀਟਰ ਆ, ਤਕਰੀਬਨ ਸਾਰੇ 2.5 ਮੀਟਰ ਹੀ ਆ। ਬਾਟਮ ਜਿਹੜੀ ਆ ਉਹ 2.5 ਮੀਟਰ ਹੀ ਆ ਇਹ ਸਲਵਾਰ। ਤੇ ਇਹ ਆ ਜੀ ਇਹਦਾ ਹਾਫ ਪਿਓਰ ਦਾ ਦੁਪੱਟਾ, ਪ੍ਰਿੰਟਿੰਗ ਦੇ ਵਿੱਚ ਬਹੁਤ ਸੋਹਣਾ ਦੁਪੱਟਾ। ਸੋਹਣਾ ਨਾ ਦੁਪੱਟਾ?
ਹਾਂਜੀ।
ਇਹਦੀ ਪ੍ਰਾਈਸ ਹੈਗੀ ਆ, ਇਹ ਦੇਖੋ, ਇਹ ਵੀ 640 ਰੁਪਏ ਦਾ, 640 ਰੁਪਏ ਦਾ। ਇਹ ਆਲ ਓਵਰ ਆ ਇਹ ਵਾਲਾ, ਇਹ ਵਿਦਆਊਟ ਦੁਪੱਟਾ, ਇਹ ਵਾਲਾ ਵਿਦਆਊਟ ਦੁਪੱਟਾ ਆਲ ਓਵਰ ਸੂਟ ਆ। ਇਹ ਹੈਗਾ ਵਾ ਜੀ ਓਨਲੀ 300, 300 ਰੁਪਏ ਦਾ ਇਹ ਸੂਟ, 5 ਮੀਟਰ ਜਿਹੜਾ ਆਲ ਓਵਰ ਦੇ ਵਿੱਚ ਇਹ ਵਾਲਾ। ਇਹਦਾ ਟੈਗ ਅਸੀਂ ਲਾ ਦਿੱਤਾ ਸੀਗਾ ਐਸੇ ਦਾ। ਆਹ ਸੂਟ ਹੈਗਾ ਜੀ ਪਿਓਰ ਵਾਈਟ ਆ, ਇਹਦਾ ਵਾਈਟ ਦੁਪੱਟਾ ਤੇ ਆ ਇਹਦੇ ਨਾਲ 4 ਮੀਟਰ ਬਾਟਮ ਆ। ਇਹ 4 ਮੀਟਰ ਬਾਟਮ ਤਾਂ ਵਾ ਵੀ ਇਹਦੇ ਵਿੱਚੋਂ ਤੁਸੀਂ ਪਲਾਜ਼ੋ ਬਣਾ ਕੇ ਤੇ ਜੈਂਪਰ ਥੱਲੇ ਇਹਦੇ ਵਿੱਚੋਂ ਲਾਈਨਿੰਗ ਜਿਹੜੀ ਉਹ ਲੱਗ ਜਾਣੀ ਆ। ਤੇ ਇਹ ਆ ਜੀ ਸੂਟ, ਇਹ ਵਾਲਾ ਸੂਟ ਹੈ ਵਾਈਟ, ਇਹ ਵੀ ਮੇਰੀ ਦਰਾਣੀ ਨੇ ਲਿਆ ਜੀ।
ਦੇਖੋ, ਇਹ ਹੈਗਾ ਸਿਰਫ, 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 ਸਿਰਫ 440 ਦਾ। ਇਹਦਾ ਟੈਗ ਲੱਥ ਗਿਆ ਸੀ। 440 ਰੁਪਏ ਦਾ ਇਹ ਸਿਰਫ। ਹੁਣ ਮੈਂ ਜਿਹੜੇ ਮੈਂ ਆਪਣੇ ਲਈ ਸੂਟ ਲਏ ਆ, ਹੁਣ ਮੈਂ ਉਹ ਦਿਖਾਉਣੀ ਆ। ਮੈਂ ਆਪਣੇ ਵਾਸਤੇ ਜਿਹੜੇ ਲਏ ਆ, ਮੈਂ ਜਿਹੜੇ ਆਪਣੇ ਲਏ ਆ, ਮੈਂ ਕਰੇਪ ਵਿੱਚ ਲਏ ਆ। ਮੈਨੂੰ ਪ੍ਰਿੰਟ ਬਹੁਤ ਸੋਹਣੇ ਲੱਗੇ, ਮੈਂ ਤਾਂ ਕਰੇਪ ਵਿੱਚ ਲਏ। ਤੇ ਜਿਹੜੇ ਮੈਂ ਲਏ ਆ, ਉਹ ਹੈਗਾ ਜੀ ਇਹ ਵਾਲਾ ਜੈਂਪਰ। ਇਹ ਜੈਂਪਰ ਆ, ਪਿਓਰ ਕਰੇਪ ਆ ਇਹ, ਕਰੇਪ ਆ ਪਿਓਰ। ਇਹ ਜੈਂਪਰ ਆ। ਆ ਜੀ ਇਹਦੀ ਬਾਟਮ ਆ, ਸਲਵਾਰ, ਇਹ ਵਾਲੀ ਸਲਵਾਰ ਆ ਤੇ ਨਾਲ ਇਹਦੇ ਹੈਗੀ ਆ ਦੁਪੱਟਾ ਹਾਫ ਪਿਓਰ ਦਾ, ਸੇਮ ਜੈਂਪਰ ਵਾਲੀ ਜਿਹੜੀ ਉਹਦੇ ਉੱਤੇ ਪ੍ਰਿੰਟਿੰਗ ਹੈ। ਇਹ ਵਾਲਾ ਇਹਦਾ ਦੁਪੱਟਾ। ਮੈਨੂੰ ਇਦਾਂ ਦੇ ਸੂਟ ਬਹੁਤ ਸੋਹਣੇ ਲੱਗਦੇ ਆ। ਤੇ ਇਹ ਸੂਟ ਪਿਆ ਜੀ ਸਾਨੂੰ 1090 ਦਾ, ਮੀਨਸ ਕਿ 10 ਰੁਪਏ ਘੱਟ, 1100 ਦਾ। ਤੇ ਇੱਕ ਸੂਟ ਜਿਹੜਾ ਮੈਨੂੰ ਬਹੁਤ ਸੋਹਣਾ ਉੱਥੇ ਕਲਰ ਲੱਗਾ, ਇਹ 'ਚ ਦੋ ਕਲਰ, ਇੱਕ ਕਲਰ ਹੋਰ ਸੀ, ਉਹਦੇ ਵਿੱਚ ਬਲੈਕ ਸੀ ਪ੍ਰਿੰਟ, ਤੇ ਇਹ ਹੈਗਾ ਜੀ ਗ੍ਰੀਨ, ਮਤਲਬ ਕਿ ਟਾਈ ਐਂਡ ਡਾਈ ਪ੍ਰਿੰਟ ਵਿੱਚ ਹੈ ਇਹ ਸੂਟ। ਇਹ ਵੀ ਕਰੇਪ ਦਾ ਹੀ ਆ। ਇਹ ਹੈਗਾ ਜੀ ਇਹਦਾ ਜੈਂਪਰ ਕਰੇਪ ਵਿੱਚ। ਇਹ ਮੈਂ ਅੱਜ ਸਟਿਚ ਕਰਨੇ ਦੇਣਾ ਸੀ, ਮੈਂ ਘਰੇ ਹੀ ਰਹਿ ਗਈ। ਇਹ ਇਹਦਾ ਜੈਂਪਰ ਆ ਕਰੇਪ 'ਚ, ਤੇ ਨਾਲ ਇਹਦੇ ਆ ਮਹਿੰਦੀ ਕਲਰ ਦੀ ਸਲਵਾਰ ਆ, ਇਹ ਵਾਲੀ ਇਹ ਸਲਵਾਰ ਆ ਤੇ ਇਹ ਇਹਦਾ ਦੁਪੱਟਾ। ਇਹ ਦੁਪੱਟਾ ਮੈਨੂੰ ਬਹੁਤ ਸੋਹਣਾ ਲੱਗਾ ਇਹ ਸੂਟ, ਮੇਰੇ ਕੋਲ ਛੱਡਿਆ ਨਹੀਂ ਗਿਆ, ਮੈਂ ਕਿਹਾ ਮੈਂ ਲੈ ਹੀ ਲੈਣਾ ਇਹ ਸੂਟ। ਤੇ ਇਹ ਵੀ ਹੈਗਾ ਵਾ ਜੀ 1090 ਰੁਪਏ ਦਾ ਇਹ ਵਾਲਾ ਵੀ। ਤੇ ਬਾਕੀ ਤੁਸੀਂ ਉੱਥੇ ਜਾਇਓ, ਮਤਲਬ ਜਿਹੜੇ ਲਾਗੇ ਉਹ ਤਾਂ ਜਾ ਹੀ ਸਕਦੇ ਆ, ਦੇਖ ਕੇ ਉਹਨੂੰ ਕੀ ਕਹੀਦਾ ਸੂਟ ਲੈਣੇ ਪੈਂਦੇ ਆ। ਤੇ ਕਿਉਂਕਿ ਉਹਨੂੰ ਕੀ ਕਹੀਦਾ, ਕਈਆਂ ਦੇ ਉੱਤੇ ਦਾਗ ਵੀ ਲੱਗੇ ਆ ਜਾਂ ਕਈ ਵਾਰੀ ਬਾਟਮ ਜਿਹੜੀ ਸੂਟ ਦਾ, ਮਤਲਬ ਜੈਂਪਰ ਦਾ ਕੱਪੜਾ ਕਈ ਵਾਰੀ ਬਹੁਤ ਸੋਹਣਾ ਫਾਈਨ ਫਾਈਨ ਕੱਪੜਾ, ਤੇ ਪਰ ਜਿਹੜੀ ਬਾਟਮ ਦਾ ਕੱਪੜਾ ਉਹ ਇੰਨਾ ਵਧੀਆ ਨਹੀਂ ਹੁੰਦਾ, ਬਕਵਾਸ ਜਿਹਾ ਹੀ ਹੁੰਦਾ। ਤੇ ਵੈਸੇ ਤਾਂ ਬਹੁਤ ਵੈਰਾਈਟੀ ਆ ਉੱਥੇ ਬਹੁਤ, ਤੇ ਮੈਂ ਮਤਲਬ ਕਿ ਜਾਣਾ ਚਾਹੀਦਾ, ਪਰ ਦੂਰ ਵਾਲਿਆਂ ਨੂੰ ਕੋਈ ਫਾਇਦਾ ਨਹੀਂ ਜਾਣ ਦਾ, ਜਿਹੜੇ ਲਾਗੇ ਆ ਉਹ ਜਾਣ। ਤੇ ਕਿਉਂਕਿ ਉੱਥੇ ਇੰਨਾ ਕੁ ਰਸ਼, ਅਸੀਂ ਦੋਨੇ ਜਾਣੀਆਂ ਮਤਲਬ ਕਿ ਡੈਡੀ ਦੀ ਥੈਰੇਪੀ ਹੋਣ, ਮਤਲਬ ਮੇਰੇ ਹਸਬੈਂਡ ਦੀ ਥੈਰੇਪੀ ਹੋਣ ਲੱਗ ਪਈ ਸੀਗੀ, ਅਸੀਂ ਟਰੀਟਮੈਂਟ ਕਰਵਾਉਣ ਜਾਂਦੇ, ਉਹ ਤੋਂ ਲਾਗੇ ਹੀ ਪੈ ਜਾਂਦਾ ਉਹ Roop square ਵਾਲੇ। ਤੇ ਉੱਥੇ ਉਹਨੂੰ ਕੀ ਕਹੀਦਾ ਸੀ, 10 ਵਜੇ ਅਸੀਂ ਤਕਰੀਬਨ 10:30 ਦੇ ਲਾਗੇ ਅਸੀਂ ਪਹੁੰਚ ਗਈਆਂ ਸੀ। ਤੇ 10:30 ਵਜੇ ਬਹੁਤ ਮਤਲਬ ਕਿ ਰਸ਼ ਪੈਣਾ ਸ਼ੁਰੂ ਹੋ ਗਿਆ ਸੀ। 10:30 ਵਜੇ ਦੀਆਂ ਗਈਆਂ ਸੀ ਵੀ ਉੱਥੇ ਇੰਨਾ ਰਸ਼ ਸੀ ਵੀ ਅਸੀਂ 1 ਤੋਂ 1:30 ਵਜੇ ਦੇ ਵਿੱਚ ਅਸੀਂ ਉੱਥੋਂ ਬਾਹਰ ਨਿਕਲੇ।
ਅੱਧੇ ਘੰਟੇ ਤੋਂ ਉੱਪਰ ਸਾਨੂੰ ਬਿੱਲ ਬਣਾਉਣ ਨੂੰ ਲੱਗ ਗਿਆ। ਪਾਉਜ਼ ਕਰੀ। ਬਾਕੀ ਜਿੰਨਾ ਉੱਥੇ ਰਸ਼ ਹੁੰਦਾ ਨਾ, ਬੱਚਿਆਂ ਨੂੰ ਤਾਂ ਬਿਲਕੁਲ ਨਾਲ ਨਾ ਲੈ ਕੇ ਜਾਓ, ਛੋਟਿਆਂ ਨੂੰ, ਕਿਉਂਕਿ ਬੱਚੇ ਬਹੁਤ ਰੋਂਦੇ ਉੱਥੇ। ਤਾਂ ਉਹ ਜਿਹੜੇ ਬੰਦੇ ਨੂੰ ਘਬਰਾਹਟ ਨਹੀਂ ਹੁੰਦੀ, ਉਹੀ ਉੱਥੇ ਜਾ ਕੇ ਸ਼ਾਪਿੰਗ ਕਰ ਸਕਦਾ, ਨਹੀਂ ਤਾਂ ਉੱਥੇ ਬਹੁਤ ਜ਼ਿਆਦਾ ਸਫੋਕੇਸ਼ਨ ਜਿਹੀ ਵੀ ਹੋ ਜਾਂਦੀ ਹੈ। ਤੇ ਥੱਲੇ ਜਿੱਥੇ ਅਸੀਂ ਬਿੱਲ ਬਣਾਉਣ ਬੇਸਮੈਂਟ 'ਚ ਜਾਂਦੇ ਹਾਂ ਆਪਾਂ, ਉੱਥੇ ਤਾਂ ਤੁਸੀਂ ਇਹ ਮੰਨ ਕੇ ਚੱਲੋ ਨਾ ਤੁਸੀਂ, ਅਸੀਂ 1 ਵਜੇ ਦੇ ਲਾਗੇ ਆਪਣਾ ਸਾਰਾ ਇਹਦਾ ਬਿਲਿੰਗ ਕਰਕੇ ਵੀ ਬਾਹਰ ਉੱਥੇ ਦਿੰਦੇ ਆ ਤੁਹਾਡਾ ਪੋਲੀਥੀਨ ਬੈਗ, ਕੈਰੀ ਬੈਗ। ਸਾਨੂੰ ਅੱਧੇ ਘੰਟੇ ਤੋਂ ਉੱਪਰ ਲੱਗ ਗਿਆ ਉਹ ਕੈਰੀ ਬੈਗ ਹੀ, ਉਹਨੂੰ ਕੀ ਕਹੀਦਾ, ਉਹਨਾਂ ਨੂੰ ਸਾਨੂੰ ਦੇਣ ਵਿੱਚ ਖੜੇ ਰਹਿਣਾ ਪੈਂਦਾ ਉੱਥੇ। ਤੇ ਚਲੋ ਜੀ, ਇਹ ਸੀ ਅਸੀਂ ਕੱਪੜੇ ਲੈ ਕੇ ਆਏ Roop square, ਜਿੱਥੇ ਕਿ ਸੇਲ ਲੱਗੀ ਹੋਈ ਆ। ਇਹਦੇ ਨਾਲ ਹੀ ਕਰਦੇ ਇਸ ਵਲੌਗ ਦਾ ਆਪਾਂ ਐਂਡ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਾਏ ਬਾਏ।